ਮੇਰੀ ਗੱਲ ਸੁਣੋ, ਸੌਣ ਦਾ ਮਹੀਨਾ ਆਂਦਾ ਪਿਆ, ਮੈਨੂੰ ਮੇਰੇ ਪੇਕਿਆਂ ਤੇ ਛੱਡ ਕੇ ਆਓ, ਪੇਕਿਆਂ ਤੋਂ ਫੋਨ ਬੜੇ ਆਈ ਜਾਂਦੇ ਨੇ।
ਓ ਯਾਰ ਨੇਤੀ ਤੇਰਾ ਸਿਆਪਾ ਹੁੰਦਾ, ਪੇਕਿਆਂ ਦੇ ਛੱਡ ਕੇ ਆਓ, ਪੇਕਿਆਂ ਦੇ ਛੱਡ ਕੇ ਆਓ। ਜੇ ਇੰਨੀ ਤੈਨੂੰ ਪੇਕਿਆਂ ਦੀ ਅੱਗ ਲੱਗੀ ਆ ਨਾ, ਤੇ ਮੈਂ ਤੈਨੂੰ ਪੱਕਾ ਪੇਕਿਆਂ ਦੇ ਛੱਡ ਆਉਣਾ ਵਾ।
ਜੇ ਤੁਸੀਂ ਮੈਨੂੰ ਪੇਕਿਆਂ ਤੇ ਨਾ ਛੱਡ ਕੇ ਆਂਦਾ ਤੇ ਮੈਂ ਤੁਹਾਡਾ ਸਾਰੇ ਮਹੱਲੇ 'ਚ ਜਲੂਸ ਕੱਢ ਦੇਣਾ।
ਓ ਯਾਰ ਜਲੂਸ ਤਾਂ ਕਿਉਂ ਕੱਢਣਾ ਵਾ? ਮੇਰੀ ਗੱਲ ਸੁਣ, ਮੈਂ ਤੈਨੂੰ ਪੇਕੇ ਤਾਂ ਛੱਡ ਆਉਣਾ, ਪਰ ਘਰ ਦੇ ਸਾਰੇ ਕੰਮਕਾਰ ਕਰਨ ਵਾਲੇ ਪਏ ਆ, ਡੰਗਰ ਵੱਛਾ ਕਰਨਾ, ਜੇ ਝਾੜੂ ਪੋਚਾ ਲਾਉਣਾ, ਮੈਂ ਕਿਵੇਂ ਕਰਾਂ ਯਾਰ ਦੱਸ?
ਤੁਸੀਂ ਆਪਦੇ ਭਰਾ ਨੂੰ ਪੁੱਛ ਲਓ।
ਓ ਯਾਰ ਉਹਨੇ ਕਿੱਥੇ ਮੰਨਣੀ ਆ ਯਾਰ। ਚੱਲ ਪੁੱਛਦਾ ਵਾਂ, ਤੂੰ ਏਦਾਂ ਕਰ, ਪੈਕਿੰਗ ਪੂਕਿੰਗ ਕਰ ਤੇ ਮੈਂ ਤੈਨੂੰ ਸ਼ਾਮ ਨੂੰ ਛੱਡ ਆਉਣਾ ਪੇਕੇ।
ਠੀਕ ਹੈ।
ਉਹ ਕੁੜੀਏ ਨੀ ਪਤਲੇ ਜੇ ਲੱਕ ਵਾਲੀਏ ਨੀ, ਮੁੰਡਾ ਟੌਰ ਤੇ ਸ਼ਕੀਨੀ ਲਾਉਂਦਾ ਤੇਰੇ ਕਰਕੇ।
ਜੱਸੇ।
ਹਾਂ ਬ్రో।
ਉਹ ਬਾਈ ਇੱਕ ਕੰਮ ਕਰੇਂਗਾ ਯਾਰ?
ਕਿਹੜਾ ਵੀਰੇ?
ਉਹ ਬਾਈ ਮੈਂ ਨਾ ਤੇਰੀ ਭਾਬੀ ਨੂੰ ਪੇਕੇ ਛੱਡਣ ਚੱਲਾ ਸੀ।
ਤੇ ਜਾ ਫਿਰ।
ਮਤਲਬ ਭਾਜੀ ਯਾਰ ਉਹ ਨਾ ਕੰਮ ਕਾਰ ਸਾਰੇ ਕਰਨ ਵਾਲੇ ਪਏ ਆ, ਡੰਗਰ ਵੱਛਾ ਕਰਨ ਵਾਲਾ ਪਿਆ, ਧਾਰਾਂ ਕੱਢਣ ਵਾਲੀਆਂ ਪਈਆਂ, ਝਾੜੂ ਪੋਚਾ ਲਾਉਣ ਵਾਲਾ ਪਿਆ, ਤੇ ਬਾਈ ਬਣ ਕੇ ਕਰ ਦੇਂਗਾ ਤੂੰ ਸਾਰੇ ਕੰਮ ਕਰ? ਮੈਂ ਸ਼ਾਮ ਤੱਕ ਮੁੜ ਆਉਣਾ ਬਾਈ।
ਉਹ ਜਾ ਭਰਾਵਾ, ਮੈਂ ਚੱਲਿਆ ਕਾਲਜ, ਤੈਨੂੰ ਆ ਮੇਰੇ ਕੱਪੜੇ ਗੋਹੇ ਚੱਕਣ ਵਾਲੇ ਲੱਗਦੇ ਪਏ ਆ? ਕਿਹੜੀਆਂ ਗੱਲਾਂ ਕਰੀ ਜਾਂਦਾ ਯਾਰ?
ਉਹ ਬਾਈ ਯਾਰ ਮੰਨ ਜਾ, ਇਦਾਂ ਨਾ ਕਰ ਯਾਰ।
ਉਹ ਜਾ ਭਰਾਵਾ, ਮੇਰਾ ਟਾਈਮ ਹੋਈ ਜਾਂਦਾ ਕਾਲਜ ਦਾ। ਇਹ ਕਿਹੜੀਆਂ ਗੱਲਾਂ ਕਰੀ ਜਾਂਦਾ ਯਾਰ?
ਉਹ ਬਾਈ ਹੁਣ ਮੈਂ ਕੀ ਕਰਾਂ ਯਾਰ? ਐਦਾਂ ਕਰਦਾ, ਪਹਿਲਾਂ ਉਹਨੂੰ ਪੇਕੇ ਛੱਡ ਆਉਣਾ, ਸਾਰੇ ਕੰਮ ਆ ਕੇ ਕਰ ਲੂੰਗਾ ਮੈਂ।
ਜਲਦੀ ਜਲਦੀ ਸਾਰੇ ਕੰਮ ਕਰਨਾ ਤੇ ਡਾਂਗ ਬਹੁਤ ਵਾਹੂੰਗੀ ਮੈਂ।
ਜਲਦੀ ਜਲਦੀ ਮੈਨੂੰ ਪੇਕਿਆਂ ਤੇ ਛੱਡ ਕੇ ਆਓ, ਨਹੀਂ ਤਾਂ ਮੈਂ ਰੌਲਾ ਪਾ ਦੇਣਾ ਹੈ।
ਹਾਏ ਓ ਰੱਬਾ, ਸਾਰਾ ਟੱਬਰ ਮੇਰੇ ਦੁਆਲੇ ਹੋ ਗਿਆ। ਹੁਣ ਮੈਂ ਕੀ ਕਰਾਂ? ਪਹਿਲਾਂ ਡੰਗਰ ਵੱਛੇ ਦਾ ਕੰਮ ਕਰਾਂ ਜਾਂ ਪਹਿਲਾਂ ਉਹਨੂੰ ਪੇਕੇ ਛੱਡ ਕੇ ਆਵਾਂ? ਐਦਾਂ ਕਰਦਾ, ਪਹਿਲਾਂ ਨਾ ਮੈਂ ਧਾਰਾਂ ਕੱਢ ਲੈਣਾ, ਸਾਰਾ ਕੰਮ ਕਾਰ ਕਰ ਲੈਣਾ, ਆਰਾਮ ਨਾਲ ਉਹਨੂੰ ਪੇਕੇ ਛੱਡ ਕੇ ਆਵਾਂਗੇ, ਤੇ ਨਾਲੇ ਭੁੱਖ ਵੀ ਬਹੁਤ ਲੱਗੀ, ਆਪਦੀ ਸੱਸ ਨੂੰ ਕਹੂੰਗਾ ਕਿ ਮੈਨੂੰ ਕੁਝ ਖਵਾ ਦੇ।
ਉਹ ਯਾਰ ਇੱਕ ਤਾਂ ਮੈਨੂੰ ਜਲਦੀ ਸੀ ਤੇ ਉੱਤੋਂ ਮੈਂ ਆ ਵੀ ਜਲਦੀ ਗਿਆ। ਹੁਣ ਪਤਾ ਨਹੀਂ ਪਤੰਦਰ ਨੇ ਮੱਝਾਂ ਚੋਈਆਂ ਹੋਣੀਆਂ ਕਿ ਨਹੀਂ, ਚੱਲ ਪੁੱਛ ਹੀ ਲੈਨੇ ਆ ਫਿਰ।
ਉਹ ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੂਕਦਾ ਜਾਊ ਨੀ।
ਉਹ ਬੱਲੇ ਉਹ ਬਾਈ, ਅੱਜ ਬੜੀ ਛੇਤੀ ਮੱਝਾਂ ਚੋ ਲਿਆ ਆ।
ਉਹ ਬਾਈ ਮੈਂ ਨਾ ਆਪਦੀ ਘਰ ਵਾਲੇ ਨੂੰ ਪੇਕਿਆਂ ਦੇ ਛੱਡਣ ਚੱਲਾਂ, ਇਸ ਕਰਕੇ ਨਾ ਮੈਂ ਮੱਝਾਂ ਥੋੜੀਆਂ ਜਲਦੀ ਝੋਲੀਆਂ।
ਉਹ ਬੱਲੇ ਉਹ ਬਾਈ, ਆ ਤਾਂ ਨਜ਼ਾਰਾ ਹੀ ਆ ਗਿਆ। ਮੈਨੂੰ ਵੀ ਇੰਨੀ ਜਲਦੀ ਸੀ ਨਾ, ਭੋਰਾ ਟਾਈਮ ਨਹੀਂ ਸੀ। ਮਿੰਟ ਮਾਰ ਆ, ਪਹਿਲਾਂ ਮੈਨੂੰ ਦੁੱਧ ਪਾ ਦੇ।
ਉਹ ਭਰਾਵਾ ਪਹਿਲਾਂ ਅਸੀਂ ਨਾ ਬਾਬਿਆਂ ਨੂੰ ਭੋਗ ਲਵਾਉਂਦੇ ਆ, ਫਿਰ ਕਿਸੇ ਨੂੰ ਦੁੱਧ ਪਾਉਂਦੇ ਆ। ਮੇਰੀ ਗੱਲ ਸੁਣ, ਮੈਂ ਬਾਬਿਆਂ ਨੂੰ ਭੋਗ ਲਵਾ ਕੇ ਆਇਆ ਤੇ ਫਿਰ ਉਹਨਾਂ ਤੇਰੇ ਕੋਲੇ।
ਉਹ ਭਰਾਵਾ ਭੋਗ ਫੇਰ ਲਵਾ ਲਈ, ਪਹਿਲਾਂ ਮੈਨੂੰ ਦੁੱਧ ਪਾ ਦੇ, ਮੈਨੂੰ ਬੜੀ ਜਲਦੀ ਆ।
ਉਹ ਤੈਨੂੰ ਸੁਣਦਾ ਨਹੀਂ ਓਏ? ਪਹਿਲਾਂ ਮੈਂ ਭੋਗ ਲਵਾਉਣਾ, ਫਿਰ ਤੈਨੂੰ ਦੁੱਧ ਪਾਉਣਾ। ਮੈਂ 2 ਮਿੰਟ ਚ ਆ ਗਿਆ ਮੈਂ।
ਕਮਾਲ ਦਾ ਬੰਦਾ ਯਾਰ, ਪਹਿਲਾਂ ਭੋਗ ਲਵਾਉਣਾ। ਯਾਰ ਬੰਦੇ ਨੂੰ ਜਲਦੀ ਹੁੰਦੀ, ਕਿਤੇ ਕੰਮ ਧੰਦੇ ਜਾਣਾ ਹੁੰਦਾ। ਹੱਦ ਹੋ ਗਈ। ਕੀ ਯਾਰ, ਮੈਂ ਤਾਂ ਪਹਿਲਾਂ ਹੀ ਲੇਟ ਆ, ਇਹ ਉੱਤੋਂ ਹੋਰ ਲੇਟ ਕਰੀ ਜਾਂਦਾ। ਮੈਨੂੰ ਲੱਗਦਾ ਇਹ ਪਤੰਦਰ ਅੱਜ ਨਾ ਮੈਨੂੰ ਲੇਟ ਕਰਵਾਊਗਾ ਇੰਟਰਵਿਊ ਤੋਂ।
ਆ ਭਾਊ ਡਰਮੀ ਖੋਲ, ਦੁੱਧ ਪਾਈਏ।
ਇੱਕ ਮਿੰਟ ਬਾਈ, ਇੱਕ ਮਿੰਟ। ਉਹ ਯਾਰ ਤੂੰ ਜਦੋਂ ਮੇਰੇ ਕੋਲੋਂ ਲੰਘਿਆ ਸੀ ਉਦੋਂ ਬਾਲਟੀ ਤੇਰੀ ਅੱਧੀ ਸੀ ਦੁੱਧ ਦੀ, ਹੁਣ ਤੂੰ ਅੰਦਰੋਂ ਆਇਆ ਤੇ ਬਾਲਟੀ ਤੇਰੀ ਫੁੱਲ ਭਰੀ ਹੋਈ ਆ।
ਇਹੀ ਤਾਂ ਬਾਈ ਜੀ ਸਾਡੇ ਬਾਬੇ ਦੀਆਂ ਸ਼ਕਤੀਆਂ ਆ। ਆ ਖੋਲ।
ਇਹ ਕਿਹੜੀਆਂ ਸ਼ਕਤੀਆਂ?